ਇਹਨਾਂ ਨੂੰ ਗਊਆਂ ਨੂੰ ਹੋਇਆ ਕੀ ਸੀ?
ਇਹ ਸਾਡੇ ਜੀ ਇਹਦਾ ਦੁੱਧ ਪਹਿਲਾਂ 30-30 ਕਿਲੋ ਸੀ ਇਹਨਾਂ ਥੱਲੇ, ਉਹ ਥੱਲੇ 25, ਇੱਥੇ 30 ਸੀ।
ਅੱਛਾ ਜੀ, ਠੀਕ ਹੈ।
ਅਚਾਨਕ ਹੀ ਪੱਠੇ ਛੱਡ ਗਈਆਂ, ਅਚਾਨਕ ਹੀ ਤੁਰੀ ਜਾਂਦੇ ਡਿੱਗ ਪੈਂਦੀਆਂ ਸੀ।
ਤੁਰੀਆਂ ਜਾਂਦੀਆਂ ਇੰਨੀਆਂ ਕਮਜ਼ੋਰ ਹੋ ਗਈਆਂ।
ਇੰਨੀਆਂ ਕਮਜ਼ੋਰ ਛੱਡੀਆਂ ਗੇੜਾ ਦੇ ਉਹ ਉੱਥੇ ਡਿੱਗ ਪਈ, ਉਹ ਉੱਥੇ ਡਿੱਗ ਪਈ, ਬੜਾ ਬੁਰਾ ਹਾਲ ਹੋ ਗਿਆ।
ਅੱਛਾ, ਕਿੰਨਾ ਕੁ ਦੁੱਖ ਸੀ ਉਸ ਵੇਲੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਸੀ?
ਬਹੁਤ ਹਾਲਾਤ ਮਾੜੇ ਸੀਗੇ ਜੀ। ਭੁੱਖ ਜੇ ਪੱਠੇ ਨਹੀਂ ਖਾਣੇ, ਮੂਹਰੇ ਪਏ ਰਹਿਣੇ, ਖਾਣੇ ਨਹੀਂ, ਭੁੱਖ ਨਹੀਂ ਲੱਗਣੀ, ਐ ਜਮਾ ਪਿੰਜਰ ਬਣ ਗਈਆਂ ਸੀਗੀਆਂ। ਤੁਸੀਂ ਦੇਖੋ ਜਿਵੇਂ ਆਮ ਜਾਨਵਰ ਤੁਰਿਆ ਫਿਰਦਾ ਨਾ, ਜਿਵੇਂ ਹੱਡੀਆਂ ਹੱਡੀਆਂ ਦਿਖਦੀਆਂ, ਆਹ ਜਿਹਾ ਹਾਲਾਤ ਹੋ ਗਏ ਸੀ ਇਹਨਾਂ ਦੇ।
ਹਾਂਜੀ ਹਾਂ। ਫਿਰ ਤਾਂ ਕਈ ਵਾਰ ਮਨ ਚ ਹੁੰਦਾ ਵੀ ਯਾਰ ਬਸ ਇਹਨਾਂ ਨੂੰ ਛੱਡ ਹੀ ਦਈਏ।
ਉਹ ਜਿਹਨੂੰ ਸੈਲਰੀ ਵੀ ਇੱਧਰ ਜਾਂਦੀ ਰਹੀ ਮੇਰੀ,
ਅੱਛਾ, ਮਤਲਬ ਪੱਲਿਓਂ ਤੁਸੀਂ ਡੈਰੀ 'ਚ ਇਨਵੈਸਟ ਕਰਦੇ ਰਹੇ, ਜਿਹੜੀ ਸੈਲਰੀ ਆਉਂਦੀ ਸੀ ਉਹ ਵੀ ਇੱਥੇ ਹੀ ਲੱਗ ਜਾਂਦੀ।
ਇੱਥੇ ਲੱਗਦੀ ਜੀ।
ਇਹ ਜਦੋਂ ਬੰਦਾ ਪਾਲਦਾ ਨਾ ਨਿੱਕੀ ਨਿੱਕੀ ਜਿਵੇਂ ਸਾਲ ਦੀ, ਹਾਂ ਬੱਚਿਆਂ ਨੂੰ ਪਾਲਦਾ, ਹਰ ਚੀਜ਼ ਦਾ ਖਿਆਲ ਰੱਖਣਾ, ਥੱਲੇ ਗਿੱਲਾ ਨਾ ਹੋਵੇ, ਆਹ ਨਾ ਹੋਵੇ।
ਇਹ ਤਾਂ ਬੱਚਿਆਂ ਵਾਂਗੂ ਪਾਲਦਾ ਨਾ।
ਫਿਰ ਉਹੋ ਜਿਹੇ ਜਾਨਵਰ ਨੂੰ ਜਦੋਂ ਹੋ ਜੇ ਫਿਰ ਬੰਦਾ ਤੈਨੂੰ ਪਤਾ ਹੀ ਆ ਵੀ ਕੀ ਹਾਲ ਹੁੰਦਾ ਜੀ।
ਸੋ ਬਾਪੂ ਜੀ ਥੋੜੀ ਬੜੀ ਭਾਵੁਕ, ਅਸੀਂ ਕਹਿ ਲਈਏ ਕਿ ਇਮੋਸ਼ਨਲ ਅਟੈਚਮੈਂਟ ਹੈ, ਥੋੜੀ ਇਮੋਸ਼ਨਲ ਅਟੈਚਮੈਂਟ ਹੈ ਜੀ ਪੂਰੀ।
ਹਾਂ ਜੀ ਹਾਂ, ਪੂਰਾ ਪੂਰਾ।
ਹੁਣ ਤੇ ਚਲੋ, ਹੁਣ ਤਾਂ ਤੁਸੀਂ, ਹੁਣ ਤੇ ਮੈਂ ਹੁਣ ਤਾਂ ਹੌਸਲਾ ਬਹੁਤ।
ਨਹੀਂ ਹੁਣ ਤਾਂ ਹੌਸਲਾ, ਹੌਸਲਾ
ਹੁਣ ਜਿਹੜਾ ਇਹਦਾ ਕਿੰਨਾ ਦੁੱਧ ਵੱਧ ਗਿਆ ਤੁਹਾਡਾ ਨੁਸਖਾ ਫਾਰਮੂਲਾ ਵਰਤਣ ਤੋਂ ਬਾਅਦ?
ਨਹੀਂ ਹੁਣ ਤਾਂ ਆ ਗਈ ਦੁੱਧ ਇਹ ਆ ਗਈ ਜਿਹੜੀ ਹੁਣ 25 ਕਿਲੋ ਹੈਗਾ ਥੱਲੇ।
ਕਿੰਨੇ ਤੇ ਆ ਗਈ? ਮਤਲਬ ਕਿੱਥੇ ਦੁੱਧ 2-3 ਕਿਲੋ ਤੇ ਕਿੱਥੇ 25 ਕਿਲੋ, ਕਿੰਨੇ ਟਾਈਮ 'ਚ ਜੀ?
ਇਹ ਮੇਰੇ ਖਿਆਲ ਲੱਗੇ 2 ਹਫ਼ਤੇ ਬਸ।
2 ਹਫ਼ਤਿਆਂ 'ਚ 22 ਕਿਲੋ ਦੁੱਧ ਵੱਧ ਗਿਆ।
ਹਾਂ ਵੱਧ ਗਿਆ। ਹੁਣ ਇਹ ਥੱਲੇ ਵੀ ਹੈਗਾ 8-9 ਕਿਲੋ ਡੰਗ ਦਾ, ਜਿਹੜੀ 15-16 ਕਿਲੋ ਹੈਗਾ ਹੁਣ ਥੱਲੇ, ਜਿਹੜੀ ਚੋਂਦੇ ਨਹੀਂ ਸੀ।
ਅੱਛਾ ਅੱਛਾ ਅੱਛਾ, ਹੁਣ ਠੀਕ ਹੈ ਹਾਲਾਤ?
ਅਰੇ ਹੁਣ ਠੀਕ ਆ ਹਾਲਾਤ, ਬਿਲਕੁਲ ਠੀਕ
ਕੀ ਬਾਤ ਹੈ। ਜੇਕਰ ਤੁਹਾਡੀਆਂ ਮੱਝਾਂ, ਜੇਕਰ ਤੁਹਾਡੀਆਂ ਗਾਵਾਂ ਇਹਨਾਂ ਗਾਵਾਂ ਵਾਂਗੂ ਕਿਸੇ ਵੇਲੇ ਹਾਲ ਹੁੰਦਾ ਸੀ ਕਿ ਦੁੱਧ ਤੋਂ ਬਿਲਕੁਲ ਹੀ ਭੱਜ ਗਈਆਂ ਸੀ ਤੇ ਹਰਜਿੰਦਰ ਹੋਰਾਂ ਨੂੰ ਇਹ ਮਾਮਲਾ ਪੇਸ਼ ਆਇਆ ਸੀ, ਜਿਸ ਤੋਂ ਬਾਅਦ ਉਹ ਦਿਲ ਵੀ ਛੱਡ ਗਏ ਸੀ, ਪਰ ਉਹਨਾਂ ਦੇ ਹੱਥ ਅਜਿਹਾ ਫਾਰਮੂਲਾ ਲੱਗਿਆ ਜਿਸ ਤੋਂ ਬਾਅਦ ਹੁਣ ਇਸ ਡੈਰੀ ਦੀ ਨੁਹਾਰ ਬਿਲਕੁਲ ਬਦਲ ਚੁੱਕੀ ਹੈ। ਕਿਸ ਹਾਲਤ ਦੇ ਵਿੱਚ ਆਏ ਸੀ ਸਾਡਾ ਵੀਰ ਤੁਹਾਡੇ ਕੋਲ ਜਦੋਂ ਤੁਹਾਡੇ ਕੋਲ ਪਹੁੰਚਿਆ ਸੀ?
ਮੇਰੇ ਕੋਲੇ ਆਏ ਸੀ ਵੀ ਮੇਰੇ ਪਸ਼ੂ ਦਾ ਦੁੱਧ ਖਾਰਾ ਆ ਰਿਹਾ ਵਾ। ਫਿਰ ਇੱਕ ਇਹਨਾਂ ਦੀ ਗਾਂ ਜਮਾ ਖਾਣੋਂ ਪੀਣੋਂ ਛੱਡਤਾ ਸੀ ਉਹਨੇ। ਆਹ ਲੀਵਡਸ ਇਹਨਾਂ ਨੂੰ ਦਿੱਤਾ ਸੀ, ਇਹਦੇ ਨਾਲ 6 ਨੰਬਰ ਇੱਕ ਆਪਾਂ ਫਾਰਮੂਲਾ ਲਾਇਆ ਸੀਗਾ। ਜੇ ਆਪਾਂ ਇਹਨੂੰ ਮਿਕਸ ਕਰਕੇ ਦਵਾਂਗੇ ਨਾ ਇਹ ਦੋਨੇ ਚੀਜ਼ਾਂ, ਪੰਜਵੇਂ ਦਿਨ ਚਾਹੇ ਪਸ਼ੂ ਨੂੰ ਜੋ ਮਰਜ਼ੀ ਪਾ ਦਿਓ ਜੀ, ਚਾਹੇ ਸੁੱਕੀਆਂ ਲੱਕੜਾਂ ਉਹਦੇ ਮੂਹਰੇ ਧਰ ਦਿਓ ਜੀ, ਹਾਂ ਚੱਬ ਜੂ ਜੀ।
ਚੱਬ ਜੂ? ਸਹੀ ਕਹਿ ਰਹੇ ਨੇ ਜੀ ਬੰਸਲ ਸਾਹਿਬ?
ਸਹੀ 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 ਸਹੀ।
ਮਤਲਬ ਖਾਣ ਪੀਣ ਲੱਗ ਗਈ ਸੀ ਪੰਜਵੇਂ ਦਿਨ।
ਖਾਣ ਪੀਣ ਲੱਗ ਗਏ ਸੀ।
ਬਾਪੂ ਜੀ ਫਿਰ ਹੁਣ ਤਸੱਲੀ ਹੈ ਪੂਰੀ?
ਆ ਜੀ। ਹਾਂ ਤਸੱਲੀ ਨਹੀਂ, ਹੁਣ ਨਹੀਂ ਛੱਡਦੇ।
ਹੁਣ ਤਾਂ ਨਹੀਂ ਦਿਲ ਛੱਡਦੇ? ਕਿੰਨਵੇਂ ਦਿਨ ਖਿਲਾਤਾ ਸੀ ਫਿਰ ਸੌਦਾ?
ਚੌਥੇ ਪੰਜਵੇਂ ਦਿਨ ਲੱਗ ਜੇ ਖਾਣ।
ਹੁਣ ਤਾਂ ਨਹੀਂ ਡਿੱਗਦੇ ਕਰਦੇ?
ਨਹੀਂ ਹੁਣ
ਉਹਨਾਂ ਨੂੰ ਕੀ ਕਹੋਗੇ ਜੋ ਤੁਹਾਡੇ ਵਾਂਗੂ ਪਰੇਸ਼ਾਨ ਨੇ, ਕੋਈ ਰਾਹ ਨਹੀਂ ਲੱਭ ਰਿਹਾ, ਉਹ ਮਤਲਬ ਰੱਸਾ ਗਲ ਚੋਂ ਕੱਢਣਾ ਚਾਹੁੰਦੇ ਸੀ?
ਮੈਂ ਤਾਂ ਕਹਿੰਦਾ ਜੀ ਆਹੀ ਫਾਰਮੂਲੇ ਵਰਤੋ ਬਸ, ਇਹੀ ਸਭ ਕੁਛ ਸੈੱਟ ਕਰ ਦਿੰਦਾ, ਸਭ ਕੁਛ, ਸਭ ਕੁਛ।
ਅੱਛਾ, ਸਭ ਕੁਝ ਸੈੱਟ ਕਰ,
ਖਾਂਦੀ ਨਹੀਂ ਪੀਂਦੀ ਨਹੀਂ ਕੁਛ ਵੀ ਹੈ ਭਲਾ ਦੀ, ਬਾਈ ਸੈੱਟ ਕਰ ਦਿੰਦੇ ਸਭ ਕੁਛ ਬਤਾ ਦੋ।
ਦੁੱਧ ਵੀ ਵਧਾ ਦੂ। ਜੇਕਰ ਤੁਹਾਡੀਆਂ ਮੱਝਾਂ, ਜੇਕਰ ਤੁਹਾਡੀਆਂ ਗਾਵਾਂ ਇਹਨਾਂ ਗਾਵਾਂ ਵਾਂਗੂ ਜਿਸ ਵੇਲੇ ਕਿਸੇ ਵੇਲੇ ਹਾਲ ਹੁੰਦਾ ਸੀ ਕਿ ਦੁੱਧ ਤੋਂ ਬਿਲਕੁਲ ਹੀ ਭੱਜ ਗਈਆਂ ਸੀ, ਤੇ ਹਰਜਿੰਦਰ ਹੋਰਾਂ ਨੂੰ ਇਹ ਮਾਮਲਾ ਪੇਸ਼ ਆਇਆ ਸੀ, ਜਿਸ ਤੋਂ ਬਾਅਦ ਉਹ ਦਿਲ ਵੀ ਛੱਡ ਗਏ ਸੀ, ਪਰ ਉਹਨਾਂ ਦਾ ਨੁਸਖਾ, ਉਹਨਾਂ ਦੇ ਹੱਥ ਅਜਿਹਾ ਫਾਰਮੂਲਾ ਲੱਗਿਆ ਜਿਸ ਤੋਂ ਬਾਅਦ ਹੁਣ ਇਸ ਡੈਰੀ ਦੀ ਨੁਹਾਰ ਬਿਲਕੁਲ ਬਦਲ ਚੁੱਕੀ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਹੈ ਜਿਹੜਾ ਖਾਸ ਕਰਕੇ ਹਰਜਿੰਦਰ ਹੋਰਾਂ ਦੀ ਡੈਰੀ ਦੇ ਉੱਤੇ ਪਹੁੰਚਿਆ ਹੈ। ਨਿਊ ਗਊਸ਼ਾਲਾ ਰੋਡ ਜਗਰਾਉਂ ਦਾ ਏਰੀਆ ਹੈਗਾ। ਬਹੁਤ ਸਾਰੀਆਂ ਗੱਲਾਂ ਨੇ ਅੱਜ ਬਾਪੂ ਜੀ ਕੋਲੋਂ ਅਸੀਂ ਸਿੱਖਣੀਆਂ ਨੇ ਔਰ ਬਾਪੂ ਜੀ ਨਾਲ ਅਸੀਂ ਕਰਨੀਆਂ ਵੀ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, ਕੀ ਪ੍ਰੋਬਲਮ ਹੋਈ ਸੀ ਤੁਹਾਡੀ ਜਦੋਂ ਬਾਂਸਲ ਸਾਹਿਬ ਤੁਹਾਡੇ ਤੱਕ ਪਹੁੰਚ ਕੀਤੀ ਇਹਨਾਂ ਨੇ ਤੇ ਤੁਸੀਂ ਇਹਨਾਂ ਤੱਕ ਪਹੁੰਚ ਕੀਤੀ, ਜਾਂ ਫਿਰ ਕੀ ਹੋ ਰਿਹਾ ਸੀ ਇਹਨਾਂ ਨੂੰ, ਗਊਆਂ ਨੂੰ ਹੋਇਆ ਕੀ ਸੀ?
ਇਹ ਸਾਡੇ ਜੀ ਇਹਦਾ ਦੁੱਧ ਪਹਿਲਾਂ 30-30 ਕਿਲੋ ਸੀ ਇਹਨਾਂ ਥੱਲੇ, ਉਹ ਥੱਲੇ 25 ਤੇ 30 ਸੀ।
ਅੱਛਾ ਜੀ, ਠੀਕ ਹੈ।
ਅਚਾਨਕ ਹੀ ਪੱਠੇ ਛੱਡ ਗਈਆਂ, ਅਚਾਨਕ ਹੀ ਤੁਰੀ ਜਾਂਦੇ ਡਿੱਗ ਪੈਂਦੀਆਂ ਸੀ।
ਤੁਰੀਆਂ ਜਾਂਦੀਆਂ ਇੰਨੀਆਂ ਕਮਜ਼ੋਰ ਹੋ ਗਈਆਂ।
ਇੰਨੀਆਂ ਕਮਜ਼ੋਰ ਛੱਡੀਆਂ ਗੇੜਾ ਦੇ ਉਹ ਉੱਥੇ ਡਿੱਗ ਪਈ, ਉਹ ਉੱਥੇ ਡਿੱਗ ਪਈ, ਬੜਾ ਬੁਰਾ ਹਾਲ ਹੋ ਗਿਆ ਸੀ।
ਅੱਛਾ, ਠੀਕ ਹੈ।
ਫਿਰ ਆ ਮੁੰਡਾ ਚੱਲ ਉਹ ਗਾਂ ਸੀ ਉਹ ਜੀ, ਉਹ ਪਰਲੀ ਡੱਬੀ ਡੱਬੀ
ਕਿਹੜੀ ਜੀ, ਸਾਨੂੰ ਦਿਖਾਓਗੇ ਕਿਹੜੀ? ਆ ਇਸ ਗਾਂ ਦੀ ਗੱਲ ਕਰਦੇ ਹੋ?
ਆਹ ਦੋਨਾਂ ਦੀ ਦੋਨਾਂ ਭੈਣਾਂ ਹੀ ਆ।
ਆ ਵਾਲੀ। ਕੀ ਹੋਇਆ ਸੀ ਇਹ ਗਾਂ ਨੂੰ?
ਇਹਨੂੰ ਵੀ ਇਹੀ ਪ੍ਰੋਬਲਮ ਸੀ, ਪੱਠੇ ਛੱਡ ਗਈ ਸੀ, ਉਹ ਜ਼ਖਮ ਜੇ ਹੋ ਗਏ ਪੈਰਾਂ ਤੇ।
ਅੱਛਾ ਅੱਛਾ,
ਇਹ ਵੀ ਮਤਲਬ ਤੀਏ ਡੰਗ ਚੋਣ ਲੱਗ ਗਏ ਸੀ, ਤੀਏ ਡੰਗ, ਦੋ ਡੰਗ ਚੋਂਦਾ ਹੀ ਨਹੀਂ ਸੀ ਨਾ, ਜਮਾਂ ਹੀ ਸੁਕਾ ਗਈ ਸੀ।
ਮਤਲਬ ਦੁੱਧ ਆਉਂਦੀ ਨਹੀਂ ਸੀ, ਜਮੀ ਸੁਕਾ ਗਈ। ਠੀਕ ਹੈ।
ਫਿਰ ਤੀਏ ਡੰਗ ਤੋਂ ਹੌਲੀ ਹੌਲੀ ਜਿਹੜਾ ਫਾਰਮੂਲਾ ਉਹ ਚੱਕਿਓ।
ਕਿਹੜਾ ਜੀ? ਚਲੋ ਅਸੀਂ ਉਹ ਫਾਰਮੂਲਾ ਵੀ ਤੁਹਾਡੇ ਨਾਲ ਫਾਰਮੂਲਾ ਵੀ ਅਸੀਂ ਸ਼ੇਅਰ ਕਰਾਂਗੇ। ਬਾਪੂ ਜੀ ਉਹਨਾਂ ਦੇ ਹੱਥ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਲੱਗਿਆ। ਅੱਛਾ, ਇਹਦੀ ਕੀ ਦਿੱਕਤ ਹੋ ਗਈ ਸੀ ਬਾਪੂ ਜੀ?
ਇਹ ਵੀ ਐ ਪਹਿਲਾਂ ਪੱਠੇ ਛੱਡ ਗਈ, ਥੋੜ੍ਹੇ ਥੋੜ੍ਹੇ ਖਾਣ ਲੱਗ ਗਈ ਤੇ ਚੱਲ ਮੈਂ ਕਿਹਾ ਗੇੜਾ ਗੂੜਾ ਦੇ ਲੂ ਬਾਹਰ, ਉਹ ਇੱਥੇ ਡਿੱਗ ਪਈ ਜਾ ਕੇ, ਉਹ ਪਰੇ ਡਿੱਗ ਪਈ ਜਾ ਕੇ।
ਅੱਛਾ, ਓਹੋ, ਅੱਛਾ, ਤੇ ਫਿਰ ਤਾਂ ਤੁਹਾਡੇ ਹੌਲ ਪੈਂਦਾ ਉਹ।
ਤੇ ਦੁੱਧ ਦੇ ਥੱਲੇ ਹੌਲ ਜੀ ਹੁਣ ਹੱਥੀਂ ਪਾਲੀਆਂ ਹੋਈਆਂ ਜਵਾਕਾਂ ਕੋਲ।
ਅੱਛਾ, ਹੱਥੀਂ ਪਾਲੀਆਂ ਹੋਈਆਂ ਨੇ?
ਹਾਂ, ਸਾਡੀਆਂ ਆਪਦੀਆਂ ਪਾਲੀਆਂ, ਉਹਦੀਆਂ ਬੱਚੀਆਂ ਸਾਰੀਆਂ ਆਹ ਦੇ ਬੈਠੀ, ਇਹਦੇ ਬੈਠੀ ਨਾ ਤਿੰਨੇ ਚਾਰ ਬੱਚੀਆਂ ਇਹਦੀਆਂ ਹੀ ਆ।
ਕਿਹਦੀਆਂ ਜੀ? ਅੱਛਾ, ਇਸ ਬੈੜੀ ਦੀਆਂ ਨੇ। ਅੱਛਾ, ਇਹ ਸਾਰੇ ਜਿਹੜੇ ਤੁਸੀਂ ਇੱਥੇ ਰੱਖੀ ਹੋਈਆਂ, ਮਤਲਬ ਇੱਕ ਪਰਿਵਾਰ ਹੀ ਹੈ।
ਹਾਂ ਜੀ ਹਾਂ, ਸਾਰੇ ਪਾਲੇ ਇੱਕੋ ਹੀ ਪਰਿਵਾਰ ਹੈ, ਇੱਕੋ ਹੀ ਪਾਲੀਆਂ ਸਾਡੀਆਂ ਆਪ ਸ਼ੌਂਕ ਨਾਲ।
ਅੱਛਾ, ਫਿਰ ਦੋਤੇ ਨਹੀਂ ਹੈਗੇ ਇਹਨਾਂ ਦੇ?
ਹਾਂ, ਉਹ ਗੜੀਆਂ ਦੋ ਤਿੰਨ।
ਉਹ ਦੇਖੋ, ਸੋ ਇੱਕੋ ਹੀ ਪਰਿਵਾਰ ਦੀਆਂ ਇਹ ਜਿਹੜੀਆਂ ਗਈਆਂ ਹੈਗੀਆਂ ਨੇ। ਕਿੰਨੇ ਸਾਲ ਹੋ ਗਏ ਬਾਪੂ ਜੀ ਤੁਹਾਨੂੰ ਇਸ ਫੀਲਡ 'ਚ?
ਇਹ ਅੱਠਵੇਂ ਸੂਏ ਸੂਈ ਆ।
ਅੱਛਾ, 8ਵੇਂ ਸੂਏ ਤੋਂ।
ਹਾਂ, ਇਹ ਅੱਠਵੇਂ ਸੂਈ ਆ, ਆਹ ਦੂਜੇ ਸੂਈ ਆ।
ਅੱਛਾ ਅੱਛਾ, ਜਦੋਂ ਤੁਸੀਂ ਇਹ ਬਿਲਕੁਲ ਤੰਦਰੁਸਤੀ ਵਾਲੀਆਂ ਮਾਮਲੇ 'ਚ ਸੀ, ਉਸ ਵੇਲੇ ਕਿੰਨਾ ਦੁੱਧ ਸੀ ਜੀ ਇਹਨਾਂ ਦਾ?
ਦੁੱਧ ਇਹ ਥੱਲੇ ਸੀਗਾ 30 ਕਿਲੋ ਇਹ ਥੱਲੇ ਸੀ, 25 ਕਿਲੋ ਇਹ ਥੱਲੇ ਸੀ।
ਤੇ ਉਸ ਤੋਂ ਬਾਅਦ ਜਦੋਂ ਬਿਮਾਰ ਹੋਈਆਂ ਫਿਰ ਕੀ ਬਣਿਆ?
ਫਿਰ ਇਹਦਾ ਬਸ ਇਹ ਥੱਲੇ ਰਹਿ ਗਏ 2-3 ਕਿਲੋ ਇੱਕ ਡੰਗ ਦਾ, ਇੱਕ ਡੰਗ ਦਾ ਬਸ।
ਇੱਕ ਡੰਗ ਦਾ। ਤੇ ਉਹਦੇ ਹੇਠਾਂ ਜੀ?
ਉਹ ਤਾਂ ਤੀਏ ਡੰਗ, ਦੋ ਡੰਗ ਤਾਂ ਚੋਈ ਨਹੀਂ ਅਸੀਂ, ਤੀਏ ਡੰਗ ਫਿਰ ਚੋਣ ਲੱਗ ਗਏ ਥੋੜ੍ਹਾ ਥੋੜ੍ਹਾ, ਕਿਲੋ 2 ਕਿਲੋ ਹੌਲੀ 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 ਬਸ।
ਅੱਛਾ
ਆ ਫਿਰ ਜਦੋਂ ਆਪਾਂ ਸਮਾਨ ਪੰਜਾ ਪਾਉਣ ਲੱਗੇ ਆ, ਹੁਣ ਸੈੱਟ ਹੋਈ ਆ।
ਅੱਛਾ ਜੀ। ਯਾਰ ਤੁਸੀਂ ਦੇਸੀ ਨੁਸਖੇ ਵੀ ਬੜੇ ਅਜ਼ਮਾਏ ਨੇ, ਕੀ ਅਜ਼ਮਾਇਆ ਸੀ ਉਹ ਵੀ ਦੱਸ ਦਿਓ।
ਹਾਂ ਜੀ ਹਾਂ। ਇੱਕ ਤਾਂ ਚੱਲੇ ਲਈ ਜਾ ਕੇ
ਅੱਛਾ, ਸੋ ਨੁਸਖਾ ਫਾਰਮੂਲਾ ਵੀ ਅਸੀਂ ਤੁਹਾਨੂੰ ਦਿਖਾਉਣੇ ਆ। ਤੁਸੀਂ ਇੱਕ ਹੋਰ ਦੇਸੀ ਟੋਟਕੇ ਦੀ ਗੱਲ ਕਰਦੇ ਸੀ ਬਾਪੂ ਜੀ, ਉਹ ਕਿਹੜਾ ਸੀ?
ਉਹ ਸੀ ਤਾਰਾ ਮੀਰਾ,
ਤਾਰਾ, ਉਹਦਾ ਕੀ ਕਰਦੇ ਹੋ?
ਉਹ ਮਤਲਬ ਅਸੀਂ ਦਿੰਨੇ ਉਬਾਲ ਕੇ, ਉਹ ਵਾਲ ਕੇ ਤਾਂ ਨਹੀਂ, ਉਹ ਉਦੋਂ ਬੰਦ ਕਰਤਾ ਸੀ ਵੀ ਖਾਣੋਂ ਹਟ ਗਈਆਂ ਸੀ ਇਹ, ਜਮਾਂ ਹੀ ਖਾਣੋਂ ਹਟ ਗਈਆਂ ਸੀ।
ਅੱਛਾ ਉਹ ਫਿਰ ਉਹਦੇ ਨਾਲ ਫਰਕ ਨਹੀਂ ਪਿਆ? ਜਮੀ ਖਾਣੋਂ ਹਟ ਗਈਆਂ। ਅੱਛਾ
ਤਾਰਾਂ ਮੀਰਾ ਵਾਲਦੇ ਹੀ ਖਾਂਦੀਆਂ ਨਹੀਂ ਸੀ।
ਅੱਛਾ, ਨਹੀਂ ਤੁਸੀਂ ਤਾਰਾ ਮੀਰਾ ਖਿਲਾਈ ਇਹਨਾਂ ਦਿੱਤਾ ਹੋਊਗਾ?
ਫਿਰ ਆ ਦੇ ਨਹੀਂ ਜੀ ਨਹੀਂ, ਪਾਈ ਦਾ ਅੱਧਾ ਕਿਲੋ ਹੀ ਆ ਇੱਕ ਡੰਗ ਦਾ, ਉਹਨੂੰ ਇੱਕ ਦਿਨ ਛੱਡ ਕੇ ਪਿਲਾਈ ਦੇ ਆ, ਮਤਲਬ ਛੱਡ ਗਈਆਂ ਸੀ ਖਾਣੋਂ ਇਹ।
ਹਾਂਜੀ। ਅੱਛਾ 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 ਅੱਛਾ, ਤੇ ਮਤਲਬ ਹੁਣ ਜਿਹੜਾ ਇਹਦਾ ਕਿੰਨਾ ਦੁੱਧ ਵੱਧ ਗਿਆ ਤੁਹਾਡਾ ਨੁਸਖਾ ਫਾਰਮੂਲਾ ਵਰਤਣ ਤੋਂ ਬਾਅਦ?
ਨਹੀਂ, ਹੁਣ ਤਾਂ ਆ ਗਈ ਦੁੱਧ ਇਹ ਆ ਗਈ, ਜਿਹੜੀ ਹੁਣ 25 ਕਿਲੋ ਹੈਗਾ ਥੱਲੇ।
ਕਿੰਨੇ ਤੇ ਆ ਗਈ? ਮਤਲਬ ਕਿੱਥੇ ਦੁੱਧ 2-3 ਕਿਲੋ ਤੇ ਕਿੱਥੇ 25 ਕਿਲੋ, ਕਿੰਨੇ ਟਾਈਮ 'ਚ ਜੀ?
ਇਹ ਮੇਰੇ ਖਿਆਲ ਲੱਗੇ 2 ਹਫ਼ਤੇ ਬਸ।
2 ਹਫ਼ਤਿਆਂ 'ਚ 22 ਕਿਲੋ ਦੁੱਧ ਵੱਧ ਗਿਆ।
ਹਾਂ, ਵੱਧ ਗਿਆ।
ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ।
ਹੁਣ ਇਹਦੇ ਲਈ ਵੀ ਹੈਗਾ 8-9 ਕਿਲੋ ਡੰਗ ਦਾ, ਜਿਹੜੀ 15-16 ਕਿਲੋ ਹੈਗਾ ਹੁਣ ਇਹਦੇ ਲਈ, ਜਿਹੜੀ ਚੋਂਦੇ ਨਹੀਂ ਸੀ, ਜਿਹੜੀ ਛੱਡਤੀ ਸੀ ਵੀ ਚੱਲ ਦੇਖੋ ਤਾਜ਼ੀਆਂ ਸੂਈਆਂ ਇਹ ਆਹ ਦੇ ਬੱਚੀਆਂ ਦੀਆਂ
ਅੱਛਾ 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 ਅੱਛਾ, ਮਤਲਬ ਇਹ ਚੋਣੀ ਛੱਡਤੀ ਸੀ ਵੀ ਹੁਣ ਤਾਂ।
ਆਹ ਚੋਣੀ ਛੱਡਦੀ, ਹੋਰ ਬਸ ਗਈ ਨਹੀਂ ਸੀ ਬਸ।
ਬਾਪੂ ਜੀ ਮਿਹਨਤ ਤਾਂ ਬੜੀ ਲੱਗੀ ਹੈ ਤੁਹਾਡੀ ਇਹਦੇ ਤੇ ਸਾਰੇ ਤੇ ਹੈ।
ਬਹੁਤ ਬਥੇਰੀ ਲੱਗੀ, ਬਹੁਤ ਮੈਂ ਤੇ ਪਾਲੇ ਜਵਾਕਾਂ ਨੂੰ ਪਾਲੀਆਂ। ਇਹ ਸਾਲ 15 ਮਹੀਨਿਆਂ ਦੀ ਸੂਈ ਹੋਈ ਹੈ ਤੇ ਆਹ 17 ਮਹੀਨਿਆਂ ਦੀ ਕਿਹੜੀ ਆਪਾਂ 6 ਮਹੀਨੇ ਦੀ ਗੱਭਣ।
ਅੱਛਾ ਅੱਛਾ, ਕੀ ਬਾਤ ਹੈ। ਤੇ ਹੁਣ ਠੀਕ ਹੈ ਹਾਲਾਤ?
ਹਾਂ ਜਿਹੜੀ ਹਾਂ ਨਹੀਂ, ਹੁਣ ਠੀਕ ਆ ਹਾਲਾਤ, ਬਿਲਕੁਲ ਸੈੱਟ।
ਕੀ ਬਾਤ ਹੈ, ਕੀ ਬਾਤ ਹੈ। ਸੋ ਬਾਪੂ ਜੀ ਦੇ ਹੱਥ ਕਿਹੜਾ ਨੁਸਖਾ ਫਾਰਮੂਲਾ ਲੱਗਿਆ, ਉਹ ਵੀ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ। ਬੜੀਆਂ ਡੂੰਘੀਆਂ ਗੱਲਾਂ ਬਾਪੂ ਜੀ ਨੇ ਮਹਿਜ਼ ਹਾਸੇ ਨਾਲ ਹੀ ਕਹਿਤੀਆਂ। ਬਾਪੂ ਜੀ ਦਾ ਬੇਟਾ ਸਾਡੇ ਨਾਲ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਚਰਨਜੀਤ ਸਿੰਘ।
ਅੱਛਾ ਚਰਨ ਜੀ, ਬਾਪੂ ਜੀ ਨੇ ਬੜੀਆਂ ਮਤਲਬ ਦਿਲ ਨੂੰ ਹਿਲਾ ਦੇਣ ਵਾਲੀਆਂ ਗੱਲਾਂ ਹਾਸੇ 'ਚ ਹੀ ਕਹਿ ਗਏ। ਕੀ ਹੋਇਆ ਸੀ ਗਈਆਂ ਨੂੰ? ਕਹਿੰਦੇ ਹਾਲਾਤ ਬੜੇ ਖਰਾਬ ਹੋ ਗਏ ਸੀ ਡੈਰੀ ਦੇ।
ਦੁੱਧ ਦੇ ਇੱਕਦਮ ਜਿਵੇਂ ਪੱਠੇ ਛੱਡ ਕੇ ਤਾਜ਼ੀਆਂ ਸੂਈਆਂ ਸੀਗੀਆਂ, ਥੋੜ੍ਹੇ ਥੋੜ੍ਹੇ ਪੱਠੇ ਵੀ ਤਾਜ਼ੀਆਂ ਸੂਈਆਂ ਕਰਕੇ ਆ ਵੀ ਤਾਂ ਨਹੀਂ ਪੱਠੇ ਖਾਂਦੀ ਆ ਜੀ।
ਹੂੰ ਹੂੰ
ਉਹ ਖਾਂਦੇ ਖਾਂਦੇ ਹੌਲੀ ਹੌਲੀ ਘਟਦੇ ਰਹੇ। ਫਿਰ ਜਦੋਂ ਦੇਖਿਆ ਦੁੱਧ 'ਚੋਂ ਹੌਲੀ ਹੌਲੀ ਦੁੱਧ ਥਣਾਂ 'ਚ ਘਟਣ ਲੱਗ ਗਿਆ, ਘਟਣ ਲੱਗ ਗਿਆ ਵਾ।
ਠੀਕ ਹੈ।
ਅਤੇ ਡਾਕਟਰ ਮੈਂ ਪਹਿਲਾਂ ਦੂਜਾ ਡਾਕਟਰ ਸੀਗਾ, ਉਹਨੂੰ ਪੁੱਛਿਆ, ਉਹ ਲਿਆਇਆ, ਉਹ ਕਹਿੰਦਾ ਵੀ ਚੱਲ, ਕਹਿੰਦਾ ਵੀ ਮਸਟੈਸਟ ਆ ਗਈ। ਕੋਈ ਸਾਡੇ ਫਾਰਮ 'ਚ ਆਈ ਨਹੀਂ ਸੀ ਕਦੇ, ਪਹਿਲੀ ਵਾਰ ਆਈ ਨਹੀਂ ਸੀ ਕਦੇ।
ਅੱਛਾ, ਮੈਂ ਸਟੇਟਸ ਆਈ ਨਹੀਂ ਸੀ। ਠੀਕ ਹੈ।
ਕੋ ਚੀਜ਼ ਨੂੰ ਇੱਕ ਵਾਰ ਲੱਗ ਗਿਆ ਇੰਜੈਕਸ਼ਨ, ਮੁੜ ਕੇ ਆਉਣਾ ਕਰਦਾ ਆਉਣਾ ਕਰਦਾ, ਮੁੜ ਕੇ ਆਇਆ ਨਹੀਂ। ਇਹ Facebook 'ਤੇ ਮੈਂ ਇਹਨਾਂ ਦੀ ਐਡ ਦੇਖੀ, ਐਡ ਆਪਣੀ ਇਹਨਾਂ ਦੀ ਡਾਕਟਰ ਇਹਨਾਂ ਦੀ ਦੀਪਿਕਾ BSK ਦੀ, ਅਤੇ ਉਹ BSK ਦੀ ਐਡ ਦੇਖੀ ਅਤੇ ਮੈਂ ਫੋਨ ਲਾਇਆ,
ਅੱਛਾ, ਕਿਹਨੇ ਦੀ ਦੇਖੀ ਸੀ ਯਾਰ? BSK ਦੀ। ਅੱਛਾ ਅੱਛਾ, ਆਸ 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 ਹੋਈ?
ਆਸ ਹੋਈ। ਮੈਂ ਵੀਡੀਓ ਜਿਵੇਂ ਮਿਸਟੈਸਟ ਦੀ ਚੱਲਦੀ ਆ, ਮੈਂ ਦੇਖਿਆ ਵੀ ਯਾਰ ਮਿਸਟੈਸਟ ਆਉਂਦੀ ਕਿਵੇਂ ਆ।
ਕਿਹੜੀ ਗੱਲ ਵਧੀਆ ਲੱਗੀ ਸੀ ਵੀਡੀਓ 'ਚ?
ਮੈਂ ਕਿਹਾ ਮਿਸਟੈਸਟ ਆਪਣਾ ਜਾਨਵਰ ਨੂੰ ਆਪਣਾ ਆਉਣ ਨਹੀਂ, ਸਫਾਈ ਪ੍ਰੋਪਰ ਰੱਖੀ ਦੀ ਆ।
ਹੂੰ
ਮਿਸਟੈਸਟ ਧਾਰਾਂ 'ਚ ਆਉਣੀ ਆ, ਜਾਂ ਥੱਲੇ ਜਾਨਵਰ ਬੈਠਾ ਵੀ ਧਾਰ 'ਚੋਂ ਬਹਿ ਗਿਆ ਤਾਂ ਮਿਸਟੈਸਟ ਆਉਣੀ ਆ, ਅਤੇ ਆਪਾਂ ਜਾਨਵਰ ਬਹਿਣ ਨਹੀਂ ਦਿੰਦੇ ਇੰਨੇ ਵੀ ਅੱਧਾ ਪੌਣਾ ਘੰਟਾ ਖੜ੍ਹੇ ਹੀ ਰਹਿੰਦੇ ਆ।
ਠੀਕ ਹੈ, ਠੀਕ ਹੈ।
ਉਹ ਤਾਜ਼ੀਆਂ ਸੂਈਆਂ ਕਰਕੇ ਕਰਕੇ ਮਿਸਟੈਸਟ ਆ ਗਈ, ਦੋਨਾਂ ਦਾ ਦੁੱਧ ਘਟਣ ਲੱਗ ਗਿਆ। ਇਹਨਾਂ ਦੀ ਐਡ ਦੇਖੀ ਮੈਂ, ਐਡ ਕਰਕੇ ਮੈਨੂੰ ਲੱਗ ਗਿਆ ਰਾਜਪੁਰੇ ਨੰਬਰ, ਰਾਜਪੁਰੇ ਤੋਂ ਫਿਰ ਦੂਜਾ ਲੱਗ ਗਿਆ, ਉੱਥੇ ਮੈਨੂੰ ਡਾਕਟਰ ਡੀਕੇ ਦੇ ਕਹਿੰਦਾ ਉਹ ਤੁਹਾਡੇ ਕਹਿੰਦਾ ਫਾਰਮ ਹੈ, ਅਤੇ ਕਹਿੰਦਾ ਮੈਂ ਕਿੱਥੇ ਵੀ ਆਹ ਚੀਜ਼ ਕਰ ਗਿਆ।
ਅੱਛਾ
ਕਹਿੰਦਾ ਕਿੱਥੋਂ ਬੋਲਦੇ? ਮੈਂ ਜਗਰਾਉਂ ਤੋਂ ਬੋਲ ਰਿਹਾ।
ਅੱਛਾ
ਕਹਿੰਦਾ ਤੁਹਾਡੇ ਵੀ ਇੱਥੇ ਹੈਗੀ ਆ। ਕਹਿੰਦਾ ਮੈਂ ਕਿੱਥੇ ਗਿਆ ਜੀ? ਕਹਿੰਦਾ ਰਿਲਾਇੰਸ ਦੇ ਮਾਲ ਦੇ ਬਿਲਕੁਲ ਸਾਹਮਣੇ ਦੁਕਾਨ ਆ ਕਰਿਆਨੇ ਦੀ।
ਅੱਛਾ
ਉੱਥੇ ਫਿਰ ਗਿਆ ਮੈਂ ਉਹਨਾਂ ਕੋਲੇ, ਇਹਨਾਂ ਨੂੰ ਦੱਸੀ ਪ੍ਰੋਬਲਮ ਵੀ ਆਹ ਕਰਕੇ, ਇਹਨਾਂ ਨੇ ਫਿਰ ਇੱਕ ਨੰਬਰ ਅਤੇ ਉਹ ਕਿੰਨੀ 17 ਨੰਬਰ ਇੱਦਾਂ ਕੋਈ ਦਿੱਤੀ ਮੈਨੂੰ। ਫਿਰ ਉਹ ਚਲਾਈ, ਫਿਰ ਭੁੱਖ ਨਹੀਂ ਲੱਗਦੀ, ਪੱਠੇ ਨਹੀਂ ਖਾਂਦੀਆਂ ਸੀਗੀਆਂ,
ਅੱਛਾ, ਇਹ ਤਾਂ ਕਹਿੰਦੇ ਬਾਪੂ ਕਹਿੰਦੇ ਜਾਂਦੇ ਜਾਂਦੇ ਡਿੱਗ ਪੈਂਦੀਆਂ ਸੀ।
ਡਿੱਗ ਪੈਂਦੀਆਂ ਸੀ। ਸਾਡੇ ਘਰ ਦੀ ਬਰੀਡ ਪਾਲੀ ਹੋਈ ਆ ਜੀ,
ਅੱਛਾ, ਇਹ ਤਾਂ ਇੱਕ ਤਰ੍ਹਾਂ ਦਾ ਸਾਡੇ ਪਰਿਵਾਰ ਦਾ ਹਿੱਸਾ ਹੀ ਬਣ ਜਾਂਦੇ ਨੇ ਫਿਰ ਤਾਂ।
ਪਰਿਵਾਰ ਦਾ ਹਿੱਸਾ ਜੀ।
ਕਿੰਨਾ ਕੁ ਦੁੱਖ ਸੀ ਉਸ ਵੇਲੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਸੀ?
ਬਹੁਤ ਹਾਲਾਤ ਮਾੜੇ ਸੀਗੇ ਜੀ। ਭੁੱਖ ਜੇ ਪੱਠੇ ਨਹੀਂ ਖਾਣੇ, ਮੂਹਰੇ ਪਏ ਰਹਿਣੇ, ਖਾਣੇ ਨਹੀਂ, ਭੁੱਖ ਨਹੀਂ ਲੱਗਣੀ, ਐ ਜਮਾ ਪਿੰਜਰ ਬਣ ਗਈਆਂ ਸੀਗੀਆਂ।
ਅੱਛਾ।
ਤੁਸੀਂ ਦੇਖੋ ਜਿਵੇਂ ਆਮ ਜਾਨਵਰ ਤੁਰਿਆ ਫਿਰਦਾ ਨਾ, ਜਿਵੇਂ ਹੱਡੀਆਂ ਹੱਡੀਆਂ ਦਿਖਦੀਆਂ, ਆਹ ਜਿਹਾ ਹਾਲਾਤ ਹੋ ਗਏ ਸੀ ਇਹਨਾਂ ਦੇ ਦੋਨਾਂ ਦੇ।
ਹਾਂਜੀ ਹਾਂ। ਓਕੇ।
ਤਾਈਆਂ ਸੂਈਆਂ ਕਰਕੇ ਹਾਲਾਤ ਇਹ ਹੋ ਗਏ ਸੀ ਇਹਨਾਂ ਦੇ।
ਫਿਰ ਤਾਂ ਕਈ ਵਾਰ ਮਨ ਚ ਹੁੰਦਾ ਵੀ ਯਾਰ ਬਸ ਇਹਨਾਂ ਨੂੰ ਛੱਡ ਹੀ ਦਈਏ।
ਯਾਨੀ ਕਿ ਮਾਸਟਰ ਜਿਵੇਂ ਉਹਨੂੰ ਦੁੱਧ ਇੰਨਾ ਚੋਣਾ ਵਾ। ਹੁਣ ਮੈਂ ਜੀ 25 ਕਿਲੋ ਮੇਰਾ ਡੇਅਰੀ ਜਾਂਦਾ ਸੀਗਾ ਅਤੇ ਘਰਾਂ 'ਚ ਜਾਂਦਾ ਸੀ ਮੇਰਾ 20 ਕਿਲੋ ਘਰਾਂ 'ਚ ਜਾਂਦਾ ਸੀ ਅਤੇ 16 ਕਿਲੋ ਬੱਚਿਆਂ ਨੂੰ ਦੁੱਧ ਪਿਆਉਂਦਾ ਸੀਗਾ।
ਅੱਛਾ ਅੱਛਾ ਅੱਛਾ।
5 ਕਿਲੋ ਬੱਚਿਆਂ ਨੂੰ, ਹਾਂ, 3 ਮਹੀਨੇ ਬੱਚਿਆਂ ਨੂੰ 16 ਕਿਲੋ ਦੁੱਧ ਦਿਹਾੜੀ ਦਾ।
ਬੱਚੇ ਇਹਨਾਂ ਨੂੰ, ਬੱਚਿਆਂ ਨੂੰ ਵੀ ਬੁਲਾਉਂਦੇ? ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ।
ਕੋਈ ਬਰੀਡ ਤਿਆਰ ਕਰਦੇ ਸੀ ਆਪਦੀ।
ਠੀਕ ਹੈ, ਠੀਕ ਹੈ।
16 ਕਿਲੋ ਦੁੱਧ ਦਿਹਾੜੀ ਦਾ।
ਅੱਛਾ, ਕੋਈ ਟੀਕਾ ਟੁਕਾ ਤਾਂ ਨਹੀਂ ਲਾਉਂਦੇ ਇਹਨਾਂ ਦੇ ਕਿਸੇ?
ਕਿਤੇ? ਨਾ ਨਾ, ਟੀਕਾ ਕੋਈ ਨਹੀਂ ਜੀ, ਕੋਈ ਟੀਕਾ ਨਹੀਂ।
ਕੋਈ ਟੀਕਾ ਨਹੀਂ ਲਾਉਂਦੇ? ਅੱਛਾ,
16 ਕਿਲੋ ਬੱਚਿਆਂ ਦਾ ਚੌਥਾ ਮਹੀਨਾ ਲੱਗ ਗਿਆ ਨਾ, ਹੁਣ ਦੁੱਧ ਬੰਦ ਕਰਨ, ਫੀਡ ਚਲਾਈ ਹੋਈ ਇਹਨਾਂ ਦੀ।
ਠੀਕ ਹੈ,
ਜਾਣੀ ਕਿ ਉਹ ਚੀਜ਼ ਨੂੰ ਬਰੀਡ ਤਿਆਰ ਕਰਕੇ ਮੈਂ ਵੀ ਇੱਕਦਮ ਹੋ ਗਿਆ ਵੀ ਮੈਂ ਕਿਹਾ ਵੀ ਲਾ ਦਈਏ ਰੱਸਾ ਗਲੋਂ। ਉਹ ਪੈਸਾ ਨਹੀਂ ਕਿੱਥੋਂ ਆਉਣਾ, ਕਿਤੋਂ ਪੈਸੇ ਨਹੀਂ ਜਿਹੜੇ ਆਉਣਾ, ਚੀਜ਼ ਨੂੰ ਖੁਰਾਕ ਪਾਉਣੀ ਆ।
ਸਹੀ ਗੱਲ। ਹਾਂ, ਜਦੋਂ ਦੁੱਧ ਹੀ ਨਹੀਂ ਆਉਣਾ, ਪੈਸਾ ਕਿੱਥੋਂ ਆਉਣਾ?
ਉਹ ਨਾ ਤਾਂ ਆਪਣੇ ਕੋਲ ਖੇਤੀ ਆ, ਨਾ ਜ਼ਮੀਨ ਆ, ਇਹਨਾਂ ਦੇ ਖਰਚਾ ਚੱਲਦਾ, ਇਹੀ ਚਲਾਈ ਆ।
ਠੀਕ ਹੈ, ਠੀਕ ਹੈ,
ਜੇ ਲਾਉਂਗੇ ਤੁਸੀਂ ਡਾਕਟਰ ਬੁਲਾਓਗੇ, ਡਾਕਟਰ ਨਾਲ ਦੁੱਧ ਵੀ ਸੁੱਕੂਗਾ, ਟੀਕਾ ਲਾਓਗੇ ਦੁੱਧ ਵੀ ਸੁੱਕਣਾ ਵਾ।
ਠੀਕ ਹੈ, ਠੀਕ ਹੈ।
ਉਹ ਦੁੱਧ 'ਚ ਬਹੁਤ ਨਾ ਦੁੱਧ 'ਚ ਪੀਣ ਦੇ ਤੁਹਾਡੇ ਟੇਸਟ ਨਾ ਅਤੇ ਨਾ ਪੀਣ ਦੇ ਟੇਸਟ ਦੁੱਧ ਰਹਿਣਾ ਵਾ।
ਜੀ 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 ਜੀ। ਅੱਛਾ, ਠੀਕ ਹੈ।
ਇਹ ਚੀਜ਼ ਨਾਲ ਨਾ ਦੁੱਧ ਸੁੱਕਿਆ, ਜਾਣੀ ਕਿ ਨਹੀਂ ਕਮਜ਼ੋਰ ਕਰਕੇ ਨਾ ਦੋ ਡੰਗ ਛੱਡ ਕੇ ਤੀਜੇ ਦਿਨ ਚੋਣ ਲੱਗ ਗਏ ਸੀ।
ਪਹਿਲਾਂ ਤੁਸੀਂ ਕਹਿ ਰਹੇ ਵੀ 2-3 ਕਿਲੋ ਸੀ ਇਹਦੇ ਹੇਠਾਂ,
ਜਮਾਂ ਹੀ ਮੈਂ ਕਹਿੰਦਾ ਜੀ ਬੱਚੇ ਨੂੰ ਚੰਗਾ ਕੇ ਥੱਲੇ ਪ੍ਰੋਪਰ ਸਾਡੇ ਘਰ ਦੀ ਵੀਡੀਓ 25-25 ਲੀਟਰ ਦੇ ਸਟਾਰਟਿੰਗ ਤੋਂ ਆ। ਅਸੀਂ ਮਤਲਬ ਤੀ
ਹੁਣ ਕਦੋਂ 25 ਲੀਟਰ ਤੇ ਪਹੁੰਚ ਰਹੀ ਹੈ ਫਿਰ ਇਹ?
ਮੋਚੇ ਚੱਲੀ ਕਰਾਈ ਜਾਂਦੇ ਹੌਲੀ ਹੌਲੀ ਇਹਨਾਂ ਦਾ ਲਈ ਜਾਂਦੇ।
ਕੀ ਕੀ ਖਰਵਾ ਕੀ ਰਹੇ ਹੋ?
ਹਾਂ, ਇੱਕ ਤਾਂ ਪਾਊਡਰ ਚਲਾ ਰਹੇ ਇਹਨਾਂ ਦਾ, ਆਪਣੇ ਮਿੰਨੀ ਮਿਕਸਚਰ ਇਹਨਾਂ।
ਕਿਹੜਾ ਜੀ ਇੱਥੇ ਰੱਖਿਆ ਹੋਇਆ ਤੁਸੀਂ?
ਹਾਂਜੀ,
ਤੇ ਫਿਰ ਸਾਡੇ ਕਿਸਾਨ ਭਰਾਵਾਂ ਨੂੰ ਜਿਹੜੇ ਹੋਰ ਡੈਰੀ ਵਾਲੇ ਨੇ ਉਹਨਾਂ ਨੂੰ ਵੀ ਦੱਸ ਦਿਓ। ਬਾਪੂ ਜੀ, ਫਿਰ ਹੁਣ ਤਸੱਲੀ ਹੈ ਪੂਰੀ?
ਹਾਂਜੀ ਹਾਂ, ਤਸੱਲੀ।
ਹੁਣ ਤਾਂ ਨਹੀਂ ਦਿਲ ਛੱਡਦੇ?
ਨਹੀਂ, ਹੁਣ ਨਹੀਂ ਛੱਡਦੇ।
ਮੈਂ ਹੋਰ ਵੀ ਪਾਊਡਰ ਪਾਉਂਦਾ ਸੀ ਪਰ ਹੋਰ ਪਾਊਡਰਾਂ ਦਾ ਰਿਜ਼ਲਟ ਨਹੀਂ ਮੈਨੂੰ ਮਿਲਿਆ।
ਅੱਛਾ,
ਜਾਣੀ ਕਿ ਪਾਊਡਰ ਵੀ ਪਾ ਰਿਹਾ ਮੈਂ, ਪਾਊਡਰ ਦੇ ਨਾਲ ਜਿਹੜਾ 17 ਨੰਬਰ ਇਹਨਾਂ ਦਾ, 1 ਨੰਬਰ।
ਜੀ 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 ਬਾਪੂ ਜੀ, ਇਹ ਹੈ।
ਆ ਲੈ, ਇੱਕ ਨਾ ਜਿਵੇਂ ਨਾ ਮਤਲਬ ਜਿਹੜਾ ਜਾਨਵਰ ਹੱਥੀਂ ਪਾਲਿਆ ਹੋਵੇ, ਘਰੇ ਪਾਲਿਆ ਹੋਵੇ, ਉਹ ਤਾਂ ਜਾਨ ਨਿਕਲ ਜਾਂਦੀ ਹੈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ। ਤਾਂ ਬਾਪੂ ਜੀ ਥੋੜੀ ਬੜੀ ਭਾਵੁਕ, ਅਸੀਂ ਕਹਿ ਲਈਏ ਕਿ ਇਮੋਸ਼ਨਲ ਅਟੈਚਮੈਂਟ ਹੈ ਥੋੜੀ, ਇਮੋਸ਼ਨਲ ਅਟੈਚਮੈਂਟ ਹੈ ਜੀ ਪੂਰੀ ਫਿਰ, ਹੈ ਜੀ।
ਹਾਂ ਜੀ ਹਾਂ, ਪੂਰਾ ਪੂਰਾ।
ਹੁਣ ਤੇ ਚਲੋ, ਹੁਣ ਤਾਂ ਤੁਸੀਂ, ਹੁਣ ਤੇ ਮੈਂ, ਹੁਣ ਤਾਂ ਹੌਸਲਾ ਪੂਰਾ।
ਨਹੀਂ, ਹੁਣ ਤਾਂ ਹੌਸਲਾ ਹੌਸਲਾ।
ਸੋ ਤੁਸੀਂ ਦੇਖੋ ਬਾਪੂ ਜੀ ਦਾ, ਚਲੋ ਹੁਣ ਭਾਵੁਕ ਥੋੜੇ ਜਿਹੇ ਬੰਦਾ ਹੋ ਜਾਂਦਾ। ਮੈਂ ਵੀ ਤੁਹਾਡੀ ਕਹਾਣੀ, ਕਿਉਂਕਿ ਤੁਸੀਂ ਘਰ ਵਾਂਗੂ ਪਾਲੀਆਂ ਹੋਈਆਂ ਨੇ।
ਹਾਂ ਜੀ ਹਾਂ, ਹਾਂ ਜੀ, ਬੱਚਿਆਂ ਵਾਂਗੂ ਪਾਲੀਆਂ।
ਬਾਪੂ, ਕਿੰਨਾ ਦੁੱਖ ਕਿੰਨਾ ਕੁ ਹੋ ਜਾਂਦਾ ਜੀ ਉਸ ਵੇਲੇ?
ਬਹੁਤ ਹੀ ਦੁੱਖ ਹੁੰਦਾ, ਉਹਦੇ ਬੱਚਿਆਂ ਵਾਂਗੂ ਦੁੱਖ ਹੋ ਜਾਂਦਾ।
ਤੁਹਾਡੀਆਂ ਅੱਖਾਂ 'ਚ ਜਿਹੜੇ ਹੰਝੂ ਨੇ ਨਾ, ਆਪਣੇ ਆਪ 'ਚ ਬਹੁਤ ਸਾਰੀਆਂ ਕਹਾਣੀਆਂ ਦੱਸਦੇ ਨੇ।
ਹਾਂ ਜੀ ਹਾਂ। ਇਹ ਜਦੋਂ ਬੰਦਾ ਪਾਲਦਾ ਨਾ ਨਿੱਕੀ ਨਿੱਕੀ ਜਿਵੇਂ ਸਾਲ ਦੀ, ਹਾਂ, ਬੱਚਿਆਂ ਵਾਂਗੂ ਪਾਲਦਾ, ਹਰ ਚੀਜ਼ ਦਾ ਖਿਆਲ ਰੱਖਣਾ, ਥੱਲੇ ਗਿੱਲਾ ਨਾ ਹੋਵੇ, ਆਹ ਨਾ ਹੋਵੇ।
ਇਹ ਤਾਂ ਬੱਚਿਆਂ ਵਾਂਗੂ ਪਾਲਦਾ ਨਾ। ਹੂੰ ਹੂੰ ਹੂੰ। ਓਏ ਹਾਏ।
ਫਿਰ ਉਹੋ ਜਿਹੇ ਜਾਨਵਰ ਨੂੰ ਜਦੋਂ ਹੋ ਜੇ, ਫਿਰ ਬੰਦਾ ਤੈਨੂੰ ਪਤਾ ਹੀ ਆ ਵੀ ਕੀ ਹਾਲ ਹੁੰਦੀ ਆ।
ਜੀ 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 ਜੀ। ਸੋ ਦੇਖੋ ਤੁਸੀਂ, ਸਾਡੇ ਵਿਰਸੇ ਦੀ ਖਾਸੀਅਤ ਹੈਗੀ ਹੈ ਕਿ ਅਸੀਂ ਪਿਆਰ ਕਰਨ ਵਾਲੀ ਕੌਮ ਆ, ਰੱਜ ਕੇ ਪਿਆਰ ਕਰਨ ਵਾਲੀ ਕੌਮ ਆ। ਅੱਛਾ ਬਾਈ ਜੀ, ਹੋਰ ਕਿਹੜੀ ਚੀਜ਼ ਬਾਪੂ ਤੇ ਬੜਾ ਇਮੋਸ਼ਨਲ ਜੋੜ ਰੱਖਿਆ ਡੈਰੀ ਨਾਲ ਤੁਸੀਂ?
ਸਾਡਾ ਜੀ ਆਪਦੀ ਨਾਲ ਮੈਂ ਨੌਕਰੀ ਵੀ ਕਰਦਾ ਵਾਂ, ਨੌਕਰੀ ਕਰਦਾ ਜਿਹਨੇ ਜਾਣੀ ਕਿ ਜਿਹਨੂੰ ਇਹਨਾਂ ਸਿਰ 'ਤੇ ਹੀ ਆ, ਜਾਣੀ ਕਿ ਘਰ ਦੀ ਬਰੀਡ ਤਿਆਰ ਕਰਕੇ ਹਜੇ ਜਾਣੀ ਕਿ ਮੈਂ ਉਹ ਸੂਣ ਵਾਲੇ ਖੜੀਆਂ, ਬਚਦਾ ਕੁਛ ਨਹੀਂ ਸੀਗਾ।
ਅੱਛਾ ਅੱਛਾ,
ਜੋ ਦੁੱਧ ਦੇ ਜਿਹੜੇ ਜਾਨਵਰ ਦੁੱਧ ਹੀ ਇੱਕਦਮ ਜਿੱਤੇ ਆਉਣਾ ਵਾ, ਸੈਲਰੀ ਆਉਣੀ ਆ, ਆਪਣਾ ਬਸ ਖੁਰਾਕ ਲੈ ਕੇ ਆਉਣੀ ਆ।
ਠੀਕ ਹੈ, ਠੀਕ ਹੈ।
ਉਹ ਜਿਹਨੂੰ ਸੈਲਰੀ ਵੀ ਇੱਧਰ ਜਾਂਦੀ ਰਹੀ ਮੇਰੀ।
ਅੱਛਾ, ਮਤਲਬ ਪੱਲਿਓਂ ਤੁਸੀਂ ਡੈਰੀ 'ਚ ਇਨਵੈਸਟ ਕਰਦੇ ਰਹੇ, ਜਿਹੜੀ ਸੈਲਰੀ ਆਉਂਦੀ ਸੀ ਉਹ ਵੀ ਇੱਥੇ ਹੀ ਲੱਗ ਜਾਂਦੀ।
ਇਨਵੈਸਟ ਕਰਦੇ ਰਹੇ, ਇੱਥੇ ਹੀ ਲੱਗਦੀ ਹੈ।
ਹੁਣ ਤਾਂ ਨਹੀਂ ਲੱਗਦੀ?
ਨਹੀਂ, ਹੁਣ ਥੋੜ੍ਹਾ ਜਿਹਾ ਅੱਗੇ ਨਾਲੋਂ ਫਰਕ ਆ, ਹੁਣ ਅੱਗੇ ਥੋੜ੍ਹਾ ਜਿਹਾ ਚੱਲ ਪਿਆ, ਹੁਣ ਚੱਲ ਪਿਆ, ਆਪਣਾ ਖਰਚਾ ਆਪ ਥੋੜ੍ਹਾ ਕੱਢਣ ਲੱਗ ਗਏ।
ਚੱਲ ਪਿਆ ਸਿਸਟਮ। ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਕਿੰਨੇ ਕੁ ਟਾਈਮ 'ਚ ਖਰਚੇ ਕੱਢਣ ਲੱਗ ਗਈਆਂ ਇਹ?
ਜਾਣੀ ਕਿ
ਜਿਹੜਾ ਘਾਟੇ 'ਚ ਜਾ ਰਿਹਾ ਸੀ ਤੁਹਾਡਾ, ਮਤਲਬ ਥੋੜਾ ਪੱਲਿਓਂ ਤੁਹਾਡੇ ਪੈ ਰਹੇ ਸੀ ਡੈਰੀ 'ਚ, ਤੇ ਹੁਣ ਪੱਲਿਓਂ ਪੈਣੇ ਕਿੰਨੇ ਦਿਨਾਂ 'ਚ ਬੰਦ ਕਰਾਤੇ ਡਾਕਟਰ BSK ਨੇ?
ਡਾਕਟਰ BSK ਨੇ ਮੈਂ ਸਮਝ ਲਓ ਤੂੰ ਲੱਗਾ ਤਾਂ ਮੈਂ ਲੇਟ ਹੀ ਇਹਨਾਂ ਤੋਂ, ਜਾਣੀ ਕਿ ਮੈਨੂੰ ਹਾਂ ਜੀ, ਉਹ ਚੀਜ਼ ਨੂੰ ਜੇ ਮੈਨੂੰ ਮਹੀਨਾ ਕੀ ਡੇਢ ਕੁ ਮਹੀਨੇ ਹੋਏ ਵਰਤਣ ਨੂੰ ਹੋਇਆ।
ਠੀਕ ਹੈ, ਚਲੋ ਦੇਰ ਆਏ ਦਰੁਸਤ ਆਏ ਬਾਈ ਜੀ। ਕੀ ਬਾਤ ਹੈ, ਕੀ ਬਾਤ ਹੈ। ਮਤਲਬ ਡੇਢ ਮਹੀਨੇ 'ਚ ਪੂਰਾ ਸੂਰਾ ਕਰਤਾ ਤੁਹਾਨੂੰ।
ਹਾਂ, ਜਾਣੀ ਕਿ ਉਸ ਚੀਜ਼ ਨੂੰ ਆਪਣਾ ਥੋੜ੍ਹਾ ਜਿਹਾ ਆਪਣੇ ਆਪ ਨੂੰ ਖਾਣ ਲੱਗ ਗਈਆਂ। ਬਚਣ ਦਾ ਬਾਅਦ ਦੀ ਗੱਲ ਹੈ, ਵੀ ਸਹੀ ਹੋਣਗੇ ਤਾਂ ਬਚਣਗੇ।
ਜੀ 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 ਜੀ, ਕੀ ਬਾਤ, ਕੀ ਬਾਤ ਹੈ, ਕੀ ਬਾਤ ਹੈ।
ਪਹਿਲੇ ਜਾਨਵਰ ਸੈੱਟ ਹੋਵੇ ਫੇਰ ਹੀ ਦੁੱਧ ਫੇਰ ਹੀ ਦੇਖਿਆ ਜਾਣਾ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਰਾਜੇਸ਼ ਬਾਂਸਲ ਸਾਹਿਬ ਵੀ ਨੇ ਜਿਨ੍ਹਾਂ ਨਾਲ ਮੁਲਾਕਾਤ ਹੋਈ ਸੀ। ਬਾਂਸਲ ਸਾਹਿਬ, ਮੈਨੂੰ ਤਾਂ ਲੱਗਦਾ ਫਿਰ ਇਹ ਬੜਾ ਪੁੰਨ ਵਾਲਾ ਕੰਮ ਹੈ। ਚਲੋ ਕਾਰੋਬਾਰ ਦੇ ਨਜ਼ਰੀਏ ਨਾਲ ਜੇਕਰ ਆਪਾਂ ਨਾ ਗੱਲ ਕਰੀਏ, ਬਾਪੂ ਜੀ ਬੜੇ ਅਟੈਚ, ਅਸੀਂ ਕਹਿ ਲਈਏ ਕਿ ਇਮੋਸ਼ਨਲ ਅਟੈਚਮੈਂਟ ਸੀ ਇਹਨਾਂ ਦੀ ਡੈਰੀ ਦੇ ਨਾਲ।
ਬਿਲਕੁਲ ਸਹੀ ਹੈ।
ਤੇ ਕਿਸ ਹਾਲਤ ਦੇ ਵਿੱਚ ਆਏ ਸੀ ਸਾਡਾ ਵੀਰ ਤੁਹਾਡੇ ਕੋਲ ਜਦੋਂ ਤੁਹਾਡੇ ਕੋਲ ਪਹੁੰਚਿਆ ਸੀ?
ਇਹ ਜੀ ਬਹੁਤ ਮਤਲਬ ਮੇਰੇ ਕੋਲੇ ਆਏ ਸੀ ਵੀ ਮੇਰੇ ਪਸ਼ੂ ਦਾ ਦੁੱਧ ਖਾਰਾ ਆ ਰਿਹਾ ਵਾ। ਫਿਰ ਇੱਕ ਇਹਨਾਂ ਦੀ ਗਾਂ ਜਮਾਂ ਖਾਣੋਂ ਪੀਣੋਂ ਛੱਡਤਾ ਸੀ ਉਹਨੇ, ਮਤਲਬ ਪੱਠੇ ਕਹਿੰਦਾ ਸੀ ਮੈਂ ਤਿੰਨ ਆਪਾਂ ਆਹ ਲੀਵਡਸ ਇਹਨਾਂ ਨੂੰ ਦਿੱਤਾ ਸੀ, ਇਹਦੇ ਨਾਲ 6 ਨੰਬਰ ਇੱਕ ਆਪਾਂ ਫਾਰਮੂਲਾ ਲਾਇਆ ਸੀਗਾ।
ਅੱਛਾ ਜੀ, ਫਾਰਮੂਲਾ ਕਿਹੜਾ ਲਾਇਆ ਸੀ?
ਠੀਕ ਹੈ ਜੀ, ਆਪਣਾ ਇਹ 6 ਨੰਬਰ ਫਾਰਮੂਲਾ ਜੀ।
ਅੱਛਾ ਅੱਛਾ
ਉਹਦੇ ਵਿੱਚ ਕੀ ਹੈ, ਇਹਦੇ ਜੇ ਆਪਾਂ ਇਹਨੂੰ ਮਿਕਸ ਕਰਕੇ ਦਵਾਂਗੇ ਨਾ ਇਹ ਦੋਨੇ ਚੀਜ਼ਾਂ, ਪੰਜਵੇਂ ਦਿਨ ਚਾਹੇ ਪਸ਼ੂ ਨੂੰ ਜੋ ਮਰਜ਼ੀ ਪਾ ਦਿਓ ਜੀ।
ਅੱਛਾ,
ਹਾਂ, ਚਾਹੇ ਸੁੱਕੀਆਂ ਲੱਕੜਾਂ ਉਹਦੇ ਮੂਹਰੇ ਧਰ ਦਿਓ ਜੀ, ਹਾਂ ਚੱਬ ਜੂ ਜੀ।
ਚੱਬ ਜੂ। ਸਹੀ ਕਹਿ ਰਹੇ ਨੇ ਜੀ ਬਾਂਸਲ ਸਾਹਿਬ?
ਸਹੀ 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 ਸਹੀ।
ਮਤਲਬ ਖਾਣ ਪੀਣ ਲੱਗ ਗਈ ਸੀ ਪੰਜਵੇਂ ਦਿਨ?
ਖਾਣ ਪੀਣ ਲੱਗ ਗਏ ਸੀ।
ਬਾਪੂ ਜੀ ਠੀਕ ਕਹਿ ਰਹੇ ਨੇ?
ਹਾਂ, ਠੀਕ ਹੈ, ਠੀਕ ਹੈ ਜੀ।
ਕਿੰਨਵੇਂ ਦਿਨ ਖਿਲਾਤਾ ਸੀ ਫਿਰ ਸੌਦਾ?
ਉਹ ਚੌਥੇ ਪੰਜਵੇਂ ਦਿਨ ਲੱਗ ਜੇ ਖਾਣ।
ਉੱਥੇ ਪੰਜਵੇਂ ਰਿਜ਼ਲਟ ਆ ਗਿਆ ਸੀਗਾ, ਰਿਜ਼ਲਟ ਆ ਗਿਆ ਸੀਗਾ।
ਰਿਜ਼ਲਟ ਆ ਗਿਆ।
ਆਹ ਸਾਹਮਣੇ ਡੰਗਰ ਭਰ ਕੇ ਭਰ ਕੇ ਖੜਦਾ, ਸਾਹਮਣੇ ਹੁਣ ਜੇ ਆਥਣ ਹੋ ਗਿਆ ਐ ਉਵੇਂ ਹੀ ਖੜਨਾ।
ਜੀ ਜੀ।
ਸਾਹਮਣੇ ਡੰਗਰ ਨੂੰ ਹੁਣ ਬੰਦੇ ਨੂੰ ਖੁਸ਼ੀ ਹੋ ਜਾਂਦੀ ਜਦੋਂ ਚੋਣ ਲੱਗ।
ਜਦੋਂ ਦੇਖਦੇ ਹੁਣ ਤਾਂ ਨਹੀਂ ਡਿੱਗਦੇ ਕਰਦੀਆਂ?
ਹਾਂ, ਨਹੀਂ ਹੁਣ।
ਜੀ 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 ਜੀ। ਅੱਛਾ ਬਾਂਸਲ ਸਾਹਿਬ ਕੀ ਕਹਿ ਰਹੇ ਸੀ?
ਹਾਂਜੀ, ਮੈਂ ਕਿਹਾ ਜੀ ਇੱਕ ਇਹ ਆਪਾਂ ਇਹਨਾਂ ਦਾ ਦੁੱਧ ਘਟਿਆ ਹੋਇਆ ਸੀਗਾ, ਆਪਾਂ ਇਹਨਾਂ ਨੂੰ ਆਲ ਇਨ ਵਨ ਪਾਊਡਰ ਦਿੱਤਾ ਤੇ ਫਿਰ ਇਹਨਾਂ ਨੂੰ ਮਿਕਸਚਰ, ਇਹ ਸਾਡਾ ਆਲ ਇਨ ਵਨ ਪਾਊਡਰ ਹੈ ਤੇ ਇਹਦੇ ਵਿੱਚ ਇਹਦੀ ਪਸ਼ੂ ਦੀ ਮਤਲਬ ਹੋਰ ਵੀ ਗਰੋਥ ਵੀ ਹੁੰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਜੀ, ਬੱਚੇ ਗਾਂ ਜੇ ਇਹ ਪਾਉਣਾ ਸ਼ੁਰੂ ਕਰਾਂਗੇ ਸ਼ੁਰੂ ਤੋਂ ਹੀ ਆਪਾਂ ਉਹਦੇ ਗਾਂ ਬਰੀਡ ਨੂੰ ਵੀ ਵਧੀਆ ਮਿਲਦਾ ਜੀ, ਬੱਚੇਦਾਨੀ ਨੂੰ ਵੀ ਠੀਕ ਰਹਿੰਦਾ ਹੈ।
ਠੀਕ ਹੈ ਜੀ ਜੀ।
ਹਾਂਜੀ।
ਅੱਛਾ ਬਾਈ ਜੀ, ਜਿਹੜੇ ਲੋਕ ਤੁਹਾਡੇ ਵਾਂਗੂ, ਚਲੋ ਤੁਸੀਂ ਤੇ ਪੱਲਿਓ ਪਾਉਂਦੇ ਰਹੇ, ਬਹੁਤ ਬਹੁਤ ਵੱਡੀ ਗੱਲ ਹੈ, ਆਪਣੀ ਸੈਲਰੀ ਵੀ ਤੁਸੀਂ ਇੱਥੇ ਹੀ ਲਗਾਉਂਦੇ ਰਹੇ, ਉਹਨਾਂ ਨੂੰ ਕੀ ਕਹੋਗੇ ਜੋ ਤੁਹਾਡੇ ਵਾਂਗੂ ਪਰੇਸ਼ਾਨ ਨੇ, ਕੋਈ ਰਾਹ ਨਹੀਂ ਲੱਭ ਰਿਹਾ, ਉਹ ਮਤਲਬ ਰੱਸਾ ਗਲ ਚੋਂ ਕੱਢਣਾ ਚਾਹੁੰਦੇ ਸੀ ਜਾਂ ਚਾਹ ਰਹੇ ਨੇ, ਇਸ ਵੇਲੇ ਤੁਹਾਡੀ ਵੀਡੀਓ ਉਹਨਾਂ ਦੇ ਹੱਥ ਲੱਗ ਗਈ?
ਦੇਖੋ ਜੀ, ਇੱਕ ਨਾ ਡਾਕਟਰ ਆਉਣਾ ਕਰਦਾ, ਕਈ ਵਾਰ ਡਾਕਟਰ ਨਹੀਂ ਟਾਈਮ ਕਦੇ ਬਾਹਰ ਅੰਦਰ ਗਿਆ ਹੁੰਦਾ, ਮਜਬੂਰੀ ਹੁੰਦੀ ਆ, ਕਈ ਟਾਈਮ ਨਹੀਂ ਆ ਰਹੇ।
ਚਲੋ ਡਾਕਟਰਾਂ ਦੀ ਵੀ ਮਜਬੂਰੀਆਂ ਨੇ ਆਪਣੀਆਂ।
ਉਹ ਚੀਜ਼ ਨੂੰ ਤੁਸੀਂ ਖੁਦ ਡਾਕਟਰ ਆਪ ਬਣ ਜਾਓ, ਚੀਜ਼ ਨੂੰ ਇੱਕ ਜਿਹੜਾ ਹਾਂਜੀ, ਚੀਜ਼ ਪ੍ਰੋਬਲਮ ਦੱਸੀਦਾ ਵੀ ਆਹ ਆਹ ਪ੍ਰੋਬਲਮ ਆ, ਉਹ ਜਾ ਕੇ ਉਹੀ ਦੇ ਚੁੱਕ ਕੇ ਦਵਾਈ ਲੈ ਜਾਂਦੇ ਆ, ਉਹੀ ਦੇ ਦਾਣੇ ਜਿਹੇ ਦੇ ਦਿਓ ਉਹਨੂੰ।
ਤੁਸੀਂ ਆਪਣੇ ਡਾਕਟਰ ਆਪ ਬਣੇ ਹੋਏ ਨੇ? ਹਲੇ ਹੁਣ ਤਾਂ ਹੈਗੇ ਵੀ ਨੇੜੇ ਤੁਹਾਡੇ।
ਨੇੜੇ, ਹਾਂਜੀ।
ਜੀ ਜੀ
ਮੈਂ ਤਾਂ ਪਹਿਲਾਂ ਦੇਖਿਆ ਵੀ ਇੱਥੇ ਰਾਮਾ ਮੰਡੀ, ਉੱਥੋਂ ਕੌਣ ਜਾਊ ਰਾਜਪੁਰੇ ਲੈਣ, ਕੌਣ ਜਾਊਗਾ? ਉਹ ਫਿਰ ਜਦੋਂ ਫੋਨ ਲਾਇਆ, ਜਿਹੜਾ ਸਕੈਨ ਦਾ ਫੋਨ 'ਚ ਨੰਬਰ ਚੱਲਦਾ, ਸਕੈਨ ਚੱਲਦਾ ਸੀਗਾ, ਉਹ ਕਹਿੰਦਾ ਤੁਹਾਡੇ ਜਗਰਾਉਂ ਹੈਗਾ।
ਕੀ ਬਾਤ!
ਮੈਂ ਜਗਰਾਉਂ ਜਾ ਕੇ ਲੈਂਸ ਦੇ ਮੇਰੇ ਕੋਲ ਮਾਲ ਦੇ ਕੋਲ ਸਾਹਮਣੇ ਲੈ ਆਇਆ ਜਾ ਕੇ।
ਸਟੋਰ ਤੋਂ ਲਿਆ?
ਸਟੋਰ ਤੋਂ। ਮੈਂ ਤਾਂ ਪਹਿਲਾਂ ਦੇਖਿਆ ਜਾ ਕੇ ਮੈਂ ਕਰਿਆਨੇ ਦੀ ਦੁਕਾਨ ਆ ਯਾਰ, ਕਰਿਆਨੇ ਦੀ ਦੁਕਾਨ ਕਿਵੇਂ ਰੱਖੂਗਾ? ਉਹ ਜਦੋਂ ਦੇਖਿਆ ਜਾ ਕੇ ਤੇ ਮੈਂ ਕਿਹਾ ਵੀ ਆਹ ਚੀਜ਼ ਪ੍ਰੋਬਲਮ ਆ, ਵੀ ਦੁੱਧ ਘਟਿਆ ਹੋਇਆ ਜਾਨਵਰਾਂ ਦਾ ਮੇਰਾ ਤਾਂ, ਇਹ ਮਸਟਾਈਟਸ ਆਈ ਹੋਈ ਆ ਚੀਜ਼ ਆ ਇਹ ਚੀਜ਼ ਨੂੰ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ, ਕਹਾਣੀ ਹੈਗੀ ਹੈ ਤੁਹਾਨੂੰ, ਇਹ ਖਾਲੀ ਹਰਜਿੰਦਰ ਜੀ ਹੋਣਾ ਦੀ ਕਹਾਣੀ ਨਹੀਂ ਹੈ, ਇਹ ਕੱਲੇ ਕੱਲੇ ਡੈਰੀ ਫਾਰਮਰ ਦੀ ਜਿਹੜੇ ਇਸ ਵੇਲੇ ਸੰਘਰਸ਼ਮਈ ਹਾਲਾਤਾਂ ਦੇ ਵਿੱਚ ਨੇ ਉਹਨਾਂ ਦੀ ਕਹਾਣੀ ਹੈ, ਇਹ ਇਮੋਸ਼ਨਸ ਦੀ ਕਹਾਣੀ ਹੈਗੀ ਹੈ। ਅਸੀਂ ਹਮੇਸ਼ਾ ਹੀ ਇਹ ਗੱਲ ਕਹਿੰਦੇ ਆ ਕਿ ਜਿੱਥੇ ਜਾ ਕੇ ਅਗਰ ਇੱਕ ਰਾਹ ਸਾਡਾ ਬੰਦ ਹੁੰਦਾ ਤਾਂ ਪਰਮਾਤਮਾ ਸਾਡੇ 10 ਦਰਵਾਜ਼ੇ ਖੋਲ ਦਿੰਦਾ ਹੈ। ਕੋਸ਼ਿਸ਼ ਸਾਡੀ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਉਸ ਦਰਵਾਜ਼ੇ ਨੂੰ ਲੱਭੀਏ। ਅਗਰ ਇੱਕ ਪ੍ਰੋਬਲਮ ਆ ਗਈ ਹੈ ਤਾਂ ਆਪਣਾ ਹੱਲ ਨਾਲ ਲੈ ਕੇ ਆਉਂਦੀ ਹੈ। ਕੋਸ਼ਿਸ਼ ਸਾਡੀ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਉਹ ਹੱਲ ਵੱਲ ਨੂੰ ਜ਼ਰੂਰ ਤੁਰੀਏ। ਸੋ ਬਾਪੂ ਹਰਜਿੰਦਰ ਜੀ ਹੋਣਾ ਦੇ ਪਰਿਵਾਰ ਨੇ ਵੀ ਇਹੀ ਗੱਲ ਕੀਤੀ, ਜਦੋਂ ਇਹਨਾਂ ਦੀਆਂ ਗਈਆਂ ਹੈਗੀਆਂ ਨੇ ਜਿਹੜੀ ਇਹਨਾਂ ਨੇ ਆਪਣੇ ਹੱਥੀਂ ਪਾਲੀਆਂ ਨੇ, ਬੱਚਿਆਂ ਵਾਂਗੂ ਪਾਲੀਆਂ ਨੇ, ਜਦੋਂ ਬਿਮਾਰ ਹੋਈਆਂ, ਦੁੱਧ ਦੀ ਟੈਨਸ਼ਨ ਤਾਂ ਇੱਕ ਪਾਸੇ ਸੀ, ਇਹਨਾਂ ਨੂੰ ਠੀਕ ਕਰਨ ਦੀ ਬੜੀ ਅਸੀਂ ਕਹਿ ਲਈਏ ਕਿ ਇਹਨਾਂ ਨੂੰ ਟੈਨਸ਼ਨ ਹੋ ਰਹੀ ਸੀ, ਦਿੱਕਤ ਹੋ ਰਹੀ ਸੀ, ਪਰੇਸ਼ਾਨੀ ਹੋ ਰਹੀ ਸੀ। ਤੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੋਂ ਉਹਨਾਂ ਦਾ ਡਾਕਟਰ BSK ਦਾ ਨੁਸਖਾ ਫਾਰਮੂਲਾ ਉਹਨਾਂ ਦੇ ਹੱਥ ਲੱਗਿਆ ਤਾਂ ਇਸ ਡੈਰੀ ਦੇ ਵਿੱਚ ਕਾਫੀ ਸਕੂਨ ਆ। ਬਾਪੂ ਜੀ, ਜਾਂਦੇ ਜਾਂਦੇ ਸੁਨੇਹਾ ਕੀ ਦੇਵੋਗੇ ਜਿਹੜੇ ਕਈ ਵਾਰ ਦਿਲ ਛੱਡ ਦਿੰਦੇ ਨੇ ਕਿਸਾਨ ਸਾਡੇ?
ਮੈਂ ਤਾਂ ਕਹਿੰਦਾ ਜੀ ਆਹੀ ਫਾਰਮੂਲੇ ਵਰਤੋ ਬਸ।
ਅੱਛਾ।
ਇਹੀ ਸਭ ਕੁਝ ਸੈੱਟ ਕਰ ਦਿੰਦਾ, ਸਭ ਕੁਝ।
ਸਭ ਕੁਝ ਸੈੱਟ ਕਰ।
ਸਭ ਕੁਝ।
ਕੀ ਬਾਤ!
ਖਾਂਦੀ ਨਹੀਂ, ਪੀਂਦੀ ਨਹੀਂ, ਕੁਝ ਵੀ ਹੈ ਭਲਾ ਦੀ, ਬਾਈ ਸੈੱਟ ਕਰ ਦਿੰਦਾ।
ਵਧਾ ਦੂ।
ਸਭ ਕੁਝ ਵਧਾ ਦੂ।
ਕੀ ਬਾਤ ਹੈ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਵੀ ਮਨ ਦੇ ਵਿੱਚ ਅਗਰ ਕੋਈ ਸਵਾਲ, ਕੋਈ ਸ਼ੰਕਾ ਆਪਣੀ ਡੈਰੀ ਪ੍ਰਤੀ, ਦੁੱਧ ਵਧਾਉਣ ਪ੍ਰਤੀ, ਮਸਟੈਟਸ ਪ੍ਰਤੀ, ਜਿਹੜਾ ਅਸੀਂ ਕਹਿ ਲਈਏ ਕਿ ਚਾਰਾ ਨਾ ਖਾਣ ਸੰਬੰਧਿਤ ਕੋਈ ਵੀ ਦਿੱਕਤ ਪਰੇਸ਼ਾਨੀ ਹੈ, ਕੋਈ ਵੀ ਸਵਾਲ ਤੁਹਾਡੇ ਮਨ ਦੇ ਵਿੱਚ ਆ ਰਿਹਾ ਤਾਂ ਅਸੀਂ ਇੱਕ ਨੰਬਰ ਦੇ ਦਿੱਤਾ ਹੈ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਮੈਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।